ਜਿੱਥੇ ਲੋਕ ਗਰਮੀ ਨਾਲ ਤਰਾਹੀ ਤਰਾਹੀ ਕਰਦੇ ਹੋਏ ਦਿਖਾਈ ਦੇ ਰਹੇ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਵੀ ਜਿਹੜਾ ਕਿ Alert ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗਰਮੀ ਜਿਹੜਾ ਕਿ ਪੂਰਾ ਪ੍ਰਕੋਪ ਜਿਹੜਾ ਕਿ ਆਪਣਾ ਦਿਖਾਉਂਦੀ ਹੋਈ ਨਜ਼ਰ ਆਏਗੀ, ਕਿਉਂਕਿ ਮੌਸਮ ਵਿਭਾਗ ਨੇ Alert ਜਿਹੜਾ ਜਾਰੀ ਕੀਤਾ, ਉਹਦੇ ਵਿੱਚ ਤੇਜ਼ ਹੀਟ ਹਵਾਵਾਂ ਦੇ ਨਾਲ ਨਾਲ ਜੇ ਗੱਲ ਕਰੀਏ ਤੇ ਜਿਹੜੀ ਧੁੱਪ ਹੈ ਉਹ ਵੀ ਪੂਰਾ ਇੱਕਦਮ ਆਪਣਾ ਕਹਿਰ ਬਰਪਾਉਂਦੀ ਹੋਈ ਦਿਖਾਈ ਦੇਵੇਗੀ। ਜੇ ਗੱਲ ਕਰੀਏ ਅੱਜ ਦੇ ਟੈਂਪਰੇਚਰ ਦੀ, ਜਿਹੜਾ ਕਿ ਤਾਪਮਾਨ ਹੈ ਉਹ 42 ਡਿਗਰੀ ਦੇ ਕਰੀਬ ਹੈ ਜੇ ਲਗਭਗ। ਜੇ ਦੂਜੇ ਪਾਸੇ ਗੱਲ ਕਰੀਏ ਤੇ ਜਿਹੜਾ ਫੀਲ ਹੋ ਰਿਹਾ ਆ ਉਹ ਕਮ ਸੇ ਕਮ ਜਿਹੜਾ ਕਿ 44 ਤੋਂ 45 ਡਿਗਰੀ ਜਿਹੜਾ ਕਿ ਫੀਲ ਹੋ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਦੁਕਾਨਦਾਰਾਂ ਵੱਲੋਂ ਵੀ ਕਈ ਦੁਕਾਨ ਬਾਜ਼ਾਰਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਔਰ ਲੋਕ ਜਿਹੜੇ ਕਿ ਗਰਮੀ ਤੋਂ ਬਚਣ ਲਈ ਸੂਤੀ ਕੱਪੜਿਆਂ ਨਾਲ ਆਪਣੇ ਸਰੀਰਕ ਅੰਗਾਂ ਨੂੰ ਢੱਕਦੇ ਹੋਏ ਜਿਹੜੇ ਕਿ ਆਪਣੀ ਮੰਜ਼ਿਲ ਦੀ ਓਰ ਜਾ ਰਹੇ ਆ। ਕਿਤੇ ਨਾ ਕਿਤੇ ਗੱਲ ਕਰੀਏ ਬਜ਼ੁਰਗਾਂ ਦੀ ਜਾਂ ਬੱਚਿਆਂ ਦੀ, ਉਦੋਂ ਹੀ ਘਰੋਂ ਉਹਨਾਂ ਨੂੰ ਭੇਜੋ ਜਦੋਂ ਕਿ ਬਹੁਤ ਜ਼ਿਆਦਾ ਜ਼ਰੂਰਤ ਹੋਵੇ, ਤਾਂ ਹੀ ਲੋਕ ਵੈਸੇ ਵੀ ਬਾਕੀ ਲੋਕ ਵੀ ਉਦੋਂ ਹੀ ਘਰੋਂ ਨਿਕਲਣ ਜਦੋਂ ਜ਼ਿਆਦਾ ਜ਼ਰੂਰਤ ਹੋਵੇ, ਜਾਂ ਸਵੇਰੇ ਕੰਮ ਆਪਣਾ ਕਰ ਲੈਣ ਜਾਂ ਦੇਰ ਸ਼ਾਮ ਨੂੰ ਕਰ ਲੈਣ, ਕਿਉਂਕਿ ਧੁੱਪ ਇੰਨੀ ਜ਼ਿਆਦਾ ਹੈ, ਗਰਮੀ ਇੰਨੀ ਜ਼ਿਆਦਾ ਹੈ ਕਿ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਵੀ ਕੋਈ ਵੀ ਨੁਕਸਾਨ ਹੋ ਸਕਦਾ। ਤੇਜ਼ ਗਰਮ ਹਵਾਵਾਂ ਦੇ ਨਾਲ ਨਾਲ ਧੁੱਪ ਨੇ ਜਿਹੜਾ ਕਿ ਇੱਕਦਮ ਐਦਾਂ ਜਕੜਿਆ ਹੋਇਆ ਮਹਾਨਗਰ ਨੂੰ ਕਿ ਲੋਕ ਜਿਹੜੇ ਕਿ ਤਰਾਹੀ ਤਰਾਹੀ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਲੋਕ ਗਰਮੀ ਨਾਲ ਤਰਾਹੀ ਤਰਾਹੀ ਕਰਦੇ ਹੋਏ ਦਿਖਾਈ ਦੇ ਰਹੇ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਵੀ ਜਿਹੜਾ ਕਿ Alert ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗਰਮੀ ਜਿਹੜਾ ਕਿ ਪੂਰਾ ਪ੍ਰਕੋਪ ਜਿਹੜਾ ਕਿ ਆਪਣਾ ਦਿਖਾਉਂਦੀ ਹੋਈ ਨਜ਼ਰ ਆਏਗੀ, ਕਿਉਂਕਿ ਮੌਸਮ ਵਿਭਾਗ ਨੇ Alert ਜਿਹੜਾ ਜਾਰੀ ਕੀਤਾ, ਉਹਦੇ ਵਿੱਚ ਤੇਜ਼ ਹੀਟ ਹਵਾਵਾਂ ਦੇ ਨਾਲ ਨਾਲ ਜੇ ਗੱਲ ਕਰੀਏ ਤੇ ਜਿਹੜੀ ਧੁੱਪ ਹੈ ਉਹ ਵੀ ਪੂਰਾ ਇੱਕਦਮ ਆਪਣਾ ਕਹਿਰ ਬਰਪਾਉਂਦੀ ਹੋਈ ਦਿਖਾਈ ਦੇਵੇਗੀ। ਜੇ ਗੱਲ ਕਰੀਏ ਅੱਜ ਦੇ ਟੈਂਪਰੇਚਰ ਦੀ, ਜਿਹੜਾ ਕਿ ਤਾਪਮਾਨ ਹੈ ਉਹ 42 ਡਿਗਰੀ ਦੇ ਕਰੀਬ ਹੈ ਜੇ ਲਗਭਗ। ਜੇ ਦੂਜੇ ਪਾਸੇ ਗੱਲ ਕਰੀਏ ਤੇ ਜਿਹੜਾ ਫੀਲ ਹੋ ਰਿਹਾ ਆ ਉਹ ਕਮ ਸੇ ਕਮ ਜਿਹੜਾ ਕਿ 44 ਤੋਂ 45 ਡਿਗਰੀ ਜਿਹੜਾ ਕਿ ਫੀਲ ਹੋ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਦੁਕਾਨਦਾਰਾਂ ਵੱਲੋਂ ਵੀ ਕਈ ਦੁਕਾਨ ਬਾਜ਼ਾਰਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਔਰ ਲੋਕ ਜਿਹੜੇ ਕਿ ਗਰਮੀ ਤੋਂ ਬਚਣ ਲਈ ਸੂਤੀ ਕੱਪੜਿਆਂ ਨਾਲ ਆਪਣੇ ਸਰੀਰਕ ਅੰਗਾਂ ਨੂੰ ਢੱਕਦੇ ਹੋਏ ਜਿਹੜੇ ਕਿ ਆਪਣੀ ਮੰਜ਼ਿਲ ਦੀ ਓਰ ਜਾ ਰਹੇ ਆ। ਕਿਤੇ ਨਾ ਕਿਤੇ ਗੱਲ ਕਰੀਏ ਬਜ਼ੁਰਗਾਂ ਦੀ ਜਾਂ ਬੱਚਿਆਂ ਦੀ, ਉਦੋਂ ਹੀ ਘਰੋਂ ਉਹਨਾਂ ਨੂੰ ਭੇਜੋ ਜਦੋਂ ਕਿ ਬਹੁਤ ਜ਼ਿਆਦਾ ਜ਼ਰੂਰਤ ਹੋਵੇ, ਤਾਂ ਹੀ ਲੋਕ ਵੈਸੇ ਵੀ ਬਾਕੀ ਲੋਕ ਵੀ ਉਦੋਂ ਹੀ ਘਰੋਂ ਨਿਕਲਣ ਜਦੋਂ ਜ਼ਿਆਦਾ ਜ਼ਰੂਰਤ ਹੋਵੇ, ਜਾਂ ਸਵੇਰੇ ਕੰਮ ਆਪਣਾ ਕਰ ਲੈਣ ਜਾਂ ਦੇਰ ਸ਼ਾਮ ਨੂੰ ਕਰ ਲੈਣ, ਕਿਉਂਕਿ ਧੁੱਪ ਇੰਨੀ ਜ਼ਿਆਦਾ ਹੈ, ਗਰਮੀ ਇੰਨੀ ਜ਼ਿਆਦਾ ਹੈ ਕਿ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਵੀ ਕੋਈ ਵੀ ਨੁਕਸਾਨ ਹੋ ਸਕਦਾ। ਤੇਜ਼ ਗਰਮ ਹਵਾਵਾਂ ਦੇ ਨਾਲ ਨਾਲ ਧੁੱਪ ਨੇ ਜਿਹੜਾ ਕਿ ਇੱਕਦਮ ਐਦਾਂ ਜਕੜਿਆ ਹੋਇਆ ਮਹਾਨਗਰ ਨੂੰ ਕਿ ਲੋਕ ਜਿਹੜੇ ਕਿ ਤਰਾਹੀ ਤਰਾਹੀ ਕਰਦੇ।